ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੀ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 663, ਨਾਮ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸ਼ਹਿਰ ਮਲੋਟ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕਾਸਟ ਜੱਟ ਸਿੱਖ, ਗੋਤ ਦੰਦੀਵਾਲ, ਹਾਈਟ 5 ਫੁੱਟ 4 ਇੰਚ, ਜਨਮ ਨਵੰਬਰ 1998। ਕੰਮ ਆ ਕੁੜੀ ਦਾ ਆਪਣਾ ਬੁਟੀਕ ਮਲੋਟ ਸ਼ਹਿਰ ਦੇ ਵਿੱਚ ਹੈ ਜੀ। ਕੁੜੀ ਨੇ 2 ਸਾਲ ਪਹਿਲਾਂ HDFC bank ਵਿੱਚ ਜੋਬ ਕੀਤੀ ਹੈ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ 3 ਤੋਂ 5 ਕਿੱਲਿਆਂ ਤੱਕ ਆਉਂਦੇ ਹੋਣ ਜੀ। ਮੁੰਡੇ ਦਾ ਕਰੈਕਟਰ ਠੀਕ ਹੋਵੇ, ਮੁੰਡਾ ਕਿਸੇ ਵਧੀਆ ਜੋਬ ਤੇ ਹੋਵੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਹੋਵੇ ਜੀ। ਮੁੰਡੇ ਦੀ ਮਹੀਨੇ ਦੀ ਕਮਾਈ ਵਧੀਆ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 664, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਰਾਮਗੜ੍ਹੀਆ, ਗੋਤ ਸੋਈ, ਹਾਈਟ 5 ਫੁੱਟ 3 ਇੰਚ, ਜਨਮ 1996, ਪੜ੍ਹਾਈ plus 2 non medical plus BSc nursing complete। ਕੰਮ ਕੁੜੀ ਕਾਰ ਏਜੰਸੀ ਵਿੱਚ ਜੋਬ ਕਰਦੀ ਹੈ, ਮੈਨੇਜਰ ਦੀ ਪੋਸਟ ਤੇ ਹੈ ਜੀ ਕੁੜੀ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਮੁੰਡੇ ਨੂੰ ਜ਼ਮੀਨ 4 ਤੋਂ 5 ਕਿੱਲਿਆਂ ਤੱਕ ਆਉਂਦੀ ਹੋਵੇ ਜੀ, ਸੋਹਣਾ ਸੁਨੱਖਾ ਹੋਵੇ ਜੀ, ਮੁੰਡਾ ਗੁੱਡ ਜੋਬ ਤੇ ਹੋਵੇ, ਸੈਲਰੀ ਗੁੱਡ ਹੋਵੇ, ਪੜ੍ਹਿਆ ਵਧੀਆ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 665, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਕਾਸਟ ਜੱਟ ਸਿੱਖ, ਗੋਤ ਬੈਣੀਪਾਲ, ਹਾਈਟ 5 ਫੁੱਟ 10 ਇੰਚ, ਪੜ੍ਹਾਈ GNM nursing, agent account office ਕੰਮ ਹੈ ਜੀ। ਬਾਹਰ ਜਾਣ ਲਈ ਫਾਈਲਾਂ ਲਗਾਉਂਦੇ ਨੇ। ਤਨਖਾਹ 25,000 ਰੁਪਏ ਪਲੱਸ, ਜ਼ਮੀਨ 8 ਕਿੱਲੇ, 24 ਵਿਸਵੇ ਪਲਾਟ। ਪਰਿਵਾਰ ਮੈਂਬਰ ਮਾਤਾ ਤੇ ਪਿਤਾ, ਭਰਾ ਇੱਕ ਕੈਨੇਡਾ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਹਾਈਟ 5 ਫੁੱਟ 3 ਪਲੱਸ ਹੋਵੇ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 87290 39669। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 666, ਨਾਮ ਰਮਨਦੀਪ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਧੂ, ਜਨਮ 6 ਦਸੰਬਰ 1992, ਹਾਈਟ 5 ਫੁੱਟ 9 ਇੰਚ, ਪੜ੍ਹਾਈ BTech in information technology, visa status 491 visa, arrived in Australia on 23 ਤਰੀਕ ਨਵੰਬਰ 2024। Professional experience: worked as a software developer at Edgeverb System in India. Currently employed at Primary Connect in Albury, Australia. Annual income AUD 70,000 ਰੁਪਏ।
ਇੰਡੀਅਨ ਰੁਪੀਸ ਹੈ ਜੀ 38 ਲੱਖ ਰੁਪਈਆ। Family detail: father businessman, mother homemaker, elder sister married and employed as a government teacher in Delhi, younger brother mechanical engineer in Australia since 2020 and working as a security supervisor. Family live in Faridabad, Haryana. ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਤੇ ਸੋਹਣੀ ਸੁਨੱਖੀ ਹੋਵੇ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 74287 11696। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ 667 ਅਤੇ 68। ਇਹ ਦੋ ਭਰਾਵਾਂ ਦੇ ਰਿਸ਼ਤੇ ਹੈ ਜੀ, ਦੋ ਸਗੇ ਭਰਾਵਾਂ ਦੇ ਰਿਸ਼ਤੇ ਨੇ। ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਹਾਈਟ 5 ਫੁੱਟ 11 ਇੰਚ, ਜਨਮ 14 ਜੁਲਾਈ 1995, ਪੜ੍ਹਾਈ BA plus ITI plus computer course, ਕੰਮ ਏਮਜ ਹਸਪਤਾਲ ਦੇ ਵਿੱਚ ਜੋਬ ਕਰਦਾ ਹੈ ਜੀ ਮੁੰਡਾ, ਤਨਖਾਹ 22,000 ਰੁਪਈਆ, ਜ਼ਮੀਨ 4 ਏਕੜ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਹਾਊਸਵਾਈਫ। ਇਹਨਾਂ ਨੂੰ ਲੋੜ ਹੈ ਜੀ ਰਿਸ਼ਤੇ ਦੀ, ਕੁੜੀ ਪਲੱਸ 2 ਤੱਕ ਪਾਸ ਹੋਵੇ, ਘਰ ਦਾ ਕੰਮਕਾਰ ਸਾਰਾ ਕਰ ਲੈਂਦੀ ਹੋਵੇ ਜੀ। ਅਗਲੇ ਛੋਟੇ ਭਰਾ ਦਾ ਰਿਸ਼ਤਾ ਹੈ ਜੀ, ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਹਾਈਟ 6 ਫੁੱਟ, ਜਨਮ 15 ਅਪ੍ਰੈਲ 1997, ਪੜ੍ਹਾਈ ਪਲੱਸ 2 ਪਲੱਸ ਕੰਪਿਊਟਰ ਕੋਰਸ, ਕੰਮ ਏਮਜ ਹਸਪਤਾਲ 'ਚ ਜੋਬ, ਤਨਖਾਹ 24,000 ਰੁਪਈਆ, ਜ਼ਮੀਨ 4 ਕਿੱਲੇ ਜੀ। ਲੋੜ ਹੈ ਜੀ ਕੁੜੀ ਪਲੱਸ 2 ਤੱਕ ਪਾਸ ਹੋਵੇ, ਘਰ ਦਾ ਕੰਮਕਾਰ ਸਾਰਾ ਕਰ ਲੈਂਦੀ ਹੋਵੇ। ਜੇ ਦੋ ਭੈਣਾਂ ਦੇ ਰਿਸ਼ਤੇ ਇਕੱਠੇ ਹੋਣ ਜੀ, ਉਹ ਵੀ ਇਹ ਪਰਿਵਾਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ, ਇਹ ਦੋਨੇ ਰਿਸ਼ਤੇ ਜੇ ਮੈਚ ਕਰਦੇ ਨੇ, ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।